ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਸਭ ਤੋਂ ਪਹਿਲਾਂ ਗੱਲ ਕਰਾਂਗੇ navjot Singh sidhu ਦੀ। navjot Singh sidhu ਨੂੰ ਲੈ ਕੇ ਕਈ ਤਰ੍ਹਾਂ ਦੇ ਹੈਰਾਨੀਕੁਨ ਖੁਲਾਸੇ ਹੋ ਰਹੇ ਨੇ ਇਸ ਮਾਮਲੇ ਤੇ। ਹੁਣ ਤਾਜ਼ਾ ਅਪਡੇਟ ਕੀ ਹੈ, ਖੁਲਾਸੇ ਕਿਸ ਤਰ੍ਹਾਂ ਦੇ ਹੋ ਰਹੇ ਨੇ, ਪੂਰਾ ਇਸ ਖਬਰ ਦਾ ਖੁਲਾਸਾ ਜੋ ਹੈ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਿਓ। ਕੀ ਕਹਿਣਾ ਚਾਹੋਗੇ ਇਸ ਮਾਮਲੇ ਤੇ ਤੁਸੀਂ?
ਹਰਜੋਤ ਜੀ, ਬਿਲਕੁਲ navjot Singh sidhu ਵਾਲੇ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਨਾਲ navjot Singh sidhu ਦੇ ਉੱਪਰ ਕੌੜਾ ਬਿਆਨ ਦਿੱਤਾ ਗਿਆ ਤੇ ਫਿਰ ਲਗਾਤਾਰ navjot Singh sidhu ਨੂੰ ਨਿਸ਼ਾਨਾ ਬਣਾਇਆ ਗਿਆ ਔਰ ਮਿੱਥ ਕੇ navjot Singh sidhu ਦੇ ਖਿਲਾਫ ਇਹ ਪ੍ਰਚਾਰ ਕੀਤਾ ਗਿਆ ਕਿ navjot Singh sidhu ਅਨੁਸ਼ਾਸਨ ਭੰਗ ਕਰ ਰਹੇ ਨੇ, ਜਦਕਿ navjot Singh sidhu ਵੀ congress ਪਾਰਟੀ ਦੇ ਹੱਕ 'ਚ ਇੱਕ ਰੈਲੀ ਨੂੰ ਸੰਬੋਧਨ ਕਰਕੇ ਆਏ ਨੇ। ਕਈ ਤਰ੍ਹਾਂ ਦੀਆਂ ਕਿਆਸ ਰਾਈਆਂ ਸਿਆਸੀ ਹਲਕਿਆਂ ਦੇ ਵਿੱਚ ਚੱਲ ਰਹੀਆਂ ਨੇ, ਪਰ ਮੈਂ delhi ਤੋਂ ਇੱਕ ਖਬਰ ਦੇ ਦਾਂ। ਚਰਚਾਵਾਂ ਇਸ ਤਰ੍ਹਾਂ ਦੀਆਂ ਨੇ ਸੂਤਰਾਂ ਦੇ ਮੁਤਾਬਕ ਕਿ congress ਦੀ ਹਾਈ ਕਮਾਂਡ ਨੂੰ ਇਲੈਕਟ੍ਰੋਨਿਕ ਇੰਟੈਲੀਜੈਂਸ ਦੀਆਂ ਰਿਪੋਰਟਾਂ ਮਿਲੀਆਂ ਨੇ। ਸੋ congress ਦੀ ਹਾਈ ਕਮਾਂਡ ਨੇ ਇਲੈਕਟ੍ਰੋਨਿਕ ਇੰਟੈਲੀਜੈਂਸ ਦੀਆਂ ਰਿਪੋਰਟਾਂ ਇਕੱਠੀਆਂ ਕੀਤੀਆਂ ਨੇ ਔਰ ਕੁਝ ਖਾਸ ਜਿਹੜੇ ਟੈਕਨੀਕਲ ਇਲੈਕਟ੍ਰੋਨਿਕ ਔਰ I T ਦੇ ਐਕਸਪਰਟ ਨੇ, ਉਹ ਪੂਰਾ ਕੱਪੜ ਛਾਣ ਕਰ ਰਹੇ ਨੇ ਕਿ ਇਸ ਮਾਮਲੇ ਦੀ ਸ਼ੁਰੂਆਤ ਦੇ ਵਿੱਚ ਜਿਸ ਤਰ੍ਹਾਂ ਦੇ ਬਿਆਨ ਦਿੱਤੇ ਗਏ, ਉਹਨਾਂ ਦੇ ਪਿੱਛੇ ਮਕਸਦ ਕੀ ਹੋ ਸਕਦਾ ਹੈ। ਸੋ ਇੱਕ ਤਰੀਕੇ ਨਾਲ ਜਿਹੜੇ ਉਹ ਬਿਆਨ ਸੀ ਪ੍ਰਤਾਪ ਸਿੰਘ ਬਾਜਵਾ ਦੇ, ਉਹਨਾਂ ਨੂੰ ਵੀ ਇਲੈਕਟ੍ਰੋਨਿਕਲੀ ਉਹਨਾਂ ਦਾ ਐਨਾਲਿਸਿਸ ਕੀਤਾ ਜਾਏਗਾ ਕਿ ਉਹਨਾਂ ਬਿਆਨਾਂ ਤੋਂ ਬਾਅਦ ਹੋਰ ਕਿਵੇਂ ਇਸ ਪੂਰੇ ਮਾਮਲੇ ਨੇ ਸਿਆਸੀ ਗਰਮੀ ਫੜੀ, ਕਿਉਂਕਿ ਸਿੱਧੇ ਤੌਰ ਤੇ ਇਹਦੇ ਨਾਲ punjab ਦੇ ਵਿੱਚ ਇਸ ਬਿਆਨ ਤੋਂ ਬਾਅਦ ਜਿਸ ਤਰ੍ਹਾਂ ਦੀ ਸਿਆਸਤ ਹੋਈ, ਉਹਦੇ ਨਾਲ punjab ਦੇ ਵਿੱਚ ਇੱਕ ਵਾਰ ਫੇਰ congress ਦੇ ਵਿੱਚ ਗੁੱਟਬਾਜ਼ੀ ਦੇ ਇਲਜ਼ਾਮ ਲੱਗੇ, ਜਦਕਿ navjot Singh sidhu ਵੱਲੋਂ ਸਿਰਫ ਤੇ ਸਿਰਫ ਇੱਕ ਵਰਕਰਾਂ ਦੀ ਰੈਲੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ। ਮਹਿਰਾਜ ਪਿੰਡ ਦੇ ਵਿੱਚ ਗਏ, ਜਿੱਥੇ ਉੱਥੋਂ ਦੇ ਕਾਂਗਰਸੀ ਵਰਕਰਾਂ ਨੇ ਉਹਨਾਂ ਦਾ ਉਹਨਾਂ ਦਾ ਸਤਿਕਾਰ ਵੀ ਕੀਤਾ, ਉਹਨਾਂ ਦੇ ਨਾਲ ਵਿਚਾਰ ਚਰਚਾਵਾਂ ਵੀ ਕੀਤੀਆਂ ਔਰ ਰੈਲੀ ਦੇ ਵਿੱਚ ਜਿਸ ਤਰ੍ਹਾਂ ਨਾਲ ਪ੍ਰਚਾਰ ਕੀਤਾ ਗਿਆ ਕਿ ਰੈਲੀ ਨਹੀਂ ਕੀਤੀ ਜਾਣੀ ਚਾਹੀਦੀ ਸੀ, ਸਟੇਟ ਦੀ ਲੀਡਰਸ਼ਿਪ ਨੂੰ ਉਹਦੇ ਤੋਂ ਦੂਰ ਰੱਖਿਆ ਗਿਆ ਜਾਂ ਸਟੇਟ ਦੇ ਪ੍ਰੋਗਰਾਮਾਂ ਦੇ ਵਿੱਚ navjot Singh sidhu ਸ਼ਾਮਲ ਨਹੀਂ ਹੁੰਦੇ, ਔਰ ਉਸ ਤੋਂ ਬਾਅਦ ਜਿਹੜੀ navjot Singh sidhu ਦੇ ਹਮਾਇਤੀ ਜਿਹੜੇ ਸਾਬਕਾ ਐਮਐਲਏ ਤੇ ਉੱਥੋਂ ਦੇ ਲੀਡਰ ਸੀ, ਸਥਾਨਕ ਲੀਡਰ, ਉਹਨਾਂ ਦਾ ਜਿਹੜਾ ਪੱਖ ਹੈ ਉਹਨੂੰ ਵੀ ਇਲੈਕਟ੍ਰੋਨਿਕਲੀ ਸਮਝਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੋਂ, ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਤੋਂ ਵੱਖ-ਵੱਖ news ਕਟਿੰਗਸ ਨੇ ਜਿਹੜੀਆਂ, ਉਹਨਾਂ ਨੂੰ ਇਲੈਕਟ੍ਰੋਨਿਕਲੀ ਐਗਜ਼ਾਮਿਨ ਕੀਤਾ ਜਾ ਰਿਹਾ ਹੈ। ਇਸ ਤਰੀਕੇ ਦੀਆਂ ਗੱਲਾਂ ਆਈਆਂ ਨੇ ਇਸ ਤੋਂ ਪਹਿਲਾਂ ਕਿ congress ਦੀ ਹਾਈ ਕਮਾਂਡ ਨਿੱਜੀ ਤੌਰ ਦੇ ਉੱਤੇ ਲੀਡਰਾਂ ਨੂੰ ਸੱਦੇ। ਇਹ ਵੀ ਗੱਲ ਸੰਭਵ ਹੈ ਕਿ ਆਉਂਦੇ ਦਿਨਾਂ ਦੇ ਵਿੱਚ congress ਦੀ ਹਾਈ ਕਮਾਂਡ ਕੁਝ ਲੀਡਰਾਂ ਨੂੰ ਨਿੱਜੀ ਤੌਰ ਤੇ ਸੱਦ ਸਕਦੀ ਹੈ, ਕਿਉਂਕਿ ਵੀਹ ਸੌ ਚੌਵੀ ਤੋਂ ਪਹਿਲਾਂ ਕਿਸੇ ਵੀ ਕੀਮਤ ਤੇ congress ਦੀ ਹਾਈ ਕਮਾਂਡ punjab ਦੇ ਵਿੱਚ ਟਕਰਾਅ ਨਹੀਂ ਚਾਹੁੰਦੀ। ਔਰ ਜਦੋਂ navjot Singh sidhu ਲਗਾਤਾਰ ਇਹ ਕਹਿ ਰਹੇ ਨੇ ਕਿ ਉਹ ਹਾਈ ਕਮਾਂਡ ਦੇ ਹਰ ਫੈਸਲੇ ਨੂੰ ਪ੍ਰਵਾਨ ਕਰਦੇ ਨੇ, ਹਾਈ ਕਮਾਂਡ ਦੇ ਫੈਸਲੇ ਦੇ ਵਿੱਚ ਉਹਨਾਂ ਦੀ ਹਾਂ ਹੈ, ਇਸ ਦੇ ਬਾਵਜੂਦ navjot Singh sidhu ਦੀ ਰੈਲੀ ਤੋਂ ਬਾਅਦ ਜਿਸ ਤਰੀਕੇ ਨਾਲ ਟਿੱਪਣੀਆਂ ਕੀਤੀਆਂ ਗਈਆਂ ਕੁਝ ਸਾਬਕਾ ਵਿਰੋਧੀ ਐਮਐਲਏਸ ਵੱਲੋਂ, ਜਦਕਿ navjot Singh sidhu ਨੇ ਪਾਰਟੀ ਦੀ ਪਾਰਟੀ ਦੇ ਏਜੰਡੇ ਨੂੰ ਅੱਗੇ ਵਧਾਇਆ, india ਗੱਠਜੋੜ ਦੀ ਅਹਿਮੀਅਤ ਨੂੰ ਅੱਗੇ ਵਧਾਇਆ ਔਰ ਹਾਈ ਕਮਾਂਡ ਦੇ ਫੈਸਲੇ ਦਾ ਸਮਰਥਨ ਕੀਤਾ, ਇਸ ਦੇ ਬਾਵਜੂਦ ਵੀ ਜਿਸ ਤਰ੍ਹਾਂ ਨਾਲ navjot Singh sidhu ਤੇ ਸਿਆਸੀ ਅਟੈਕ, ਇਸ ਨੂੰ ਕਈ ਐਕਸਪਰਟ ਮੰਨ ਰਹੇ ਨੇ, ਉਸ ਤੋਂ ਬਾਅਦ congress ਦੀ ਹਾਈ ਕਮਾਂਡ ਸਰਗਰਮ ਹੈ। ਔਰ ਮੈਂ ਇਹ ਵੀ ਦੱਸ ਦੇਵਾਂ ਕਿ ਜਿਹੜੇ ਆਲ india Congress ਕਮੇਟੀ ਦਾ ਕਮਿਊਨੀਕੇਸ਼ਨ ਡਿਪਾਰਟਮੈਂਟ ਹੈ, ਉਹਨਾਂ ਦੇ ਇੱਕ ਅਹਿਮ ਮੈਂਬਰ ਵੱਲੋਂ ਬਕਾਇਦਾ ਮੁਕੰਮਲ ਰਿਪੋਰਟ ਬਣਾ ਕੇ ਚਿੱਠੀ ਦੇ ਰੂਪ ਦੇ ਵਿੱਚ ਮੱਲਿਕਾਰਜੁਨ ਖੜਗੇ ਔਰ congress ਦੀ ਸੀਨੀਅਰ ਲੀਡਰਸ਼ਿਪ ਨੂੰ ਵੀ ਭੇਜੀ ਗਈ ਸੀ ਔਰ ਪਤਾ ਲੱਗਿਆ ਕਿ ਉਹਦਾ ਵੀ ਜਿਹੜਾ ਹੈ ਧਿਆਨ ਲਿਆ ਗਿਆ, ਉਸ ਪੂਰੀ ਜਿਹੜੀ ਚਿੱਠੀ ਸੀ ਉਹਦਾ ਵੀ ਧਿਆਨ ਹੈ ਜਿਹੜਾ congress ਦੀ ਹਾਈ ਕਮਾਂਡ ਨੇ ਲਿਆ। ਹੁਣ ਜਿਹੜੀ ਡਿਵੈਲਪਮੈਂਟ ਹੋਈ ਹੈ, ਹਾਲਾਂਕਿ ਇਸ ਤਰੀਕੇ ਦੀਆਂ ਚਰਚਾਵਾਂ ਨੇ ਕਿ ਕੁਝ ਜਿਹੜੇ ਸਾਬਕਾ ਐਮਐਲਏ ਨੇ ਜਾਂ ਇੱਕ ਧੜਾ ਜਿਹੜਾ ਲਗਾਤਾਰ navjot Singh sidhu ਦਾ ਵਿਰੋਧ ਵੀਹ ਸੌ ਚੌਵੀ ਵੀਹ ਸੌ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ ਕਰਦਾ ਰਿਹਾ, ਉਹ ਇੱਕ ਵਾਰ ਫੇਰ ਇਸ ਗੱਲ ਦੀ ਯੋਜਨਾ ਬਣਾ ਰਿਹਾ ਸੀ ਕਿ delhi ਪਹੁੰਚ ਕੀਤੀ ਜਾਵੇ, ਪਰ ਪਤਾ ਇਹ ਲੱਗਿਆ ਕਿ ਹਜੇ ਤੱਕ congress ਦੀ ਹਾਈ ਕਮਾਂਡ ਨੇ ਕਿਸੇ ਨੂੰ ਸਮਾਂ ਨਹੀਂ ਦਿੱਤਾ। ਸੋ ਹਲੇ ਤੱਕ ਉਸ ਮਾਮਲੇ ਦੇ ਵਿੱਚ ਕੋਈ ਹੋਰ ਬਹੁਤਾ ਅਪਡੇਟ ਨਹੀਂ ਹੈ। ਪਰ ਇਹਦੇ ਨਾਲ ਨਾਲ ਕਿਉਂਕਿ ਇਹ ਇਹ ਸਿਆਸਤ ਇਸ ਤਰੀਕੇ ਨਾਲ ਤੇਜ਼ੀ ਦੇ ਨਾਲ ਬਦਲੀ, ਜਿਹੜੇ ਕੁਝ ਵਿਰੋਧੀ ਲੀਡਰ ਨੇ navjot Singh sidhu ਦੇ ਦੇ ਖਿਲਾਫਤ ਕਰਦੇ ਰਹੇ ਨੇ ਵੀਹ ਸੌ ਬਾਈ ਤੋਂ ਪਹਿਲਾਂ, ਇਹ ਵੀ ਪਤਾ ਲੱਗਿਆ ਕਿ ਉਹ ਜਿਹੜੀ ਯੋਜਨਾ ਬਣਾ ਰਹੇ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਸਾਬਕਾ ਵਿਧਾਇਕਾਂ ਨੂੰ ਜਾਂ ਮੌਜੂਦਾ ਵਿਧਾਇਕਾਂ ਨੂੰ navjot Singh sidhu ਦੇ ਖਿਲਾਫ ਲਾਮਬੰਦ ਕੀਤਾ ਜਾਵੇ, ਸੋ ਕੋਈ ਵੀ ਜਿਹੜੇ ਮੌਜੂਦਾ ਵਿਧਾਇਕ ਨੇ ਉਹ ਖੁੱਲ੍ਹ ਕੇ navjot Singh sidhu ਦੇ ਖਿਲਾਫ ਨਹੀਂ ਆਏ। ਕਿਸੇ ਵੀ ਹੋਰ ਮੌਜੂਦਾ ਵਿਧਾਇਕ ਨੇ navjot Singh sidhu ਦੇ ਖਿਲਾਫ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕੀਤੀ, ਕਿਉਂਕਿ ਉਹ ਵੀ ਇਹ ਮਹਿਸੂਸ ਕਰਦੇ ਨੇ ਕਿ navjot Singh sidhu ਨੇ ਸਿਰਫ ਪਾਰਟੀ ਦੇ ਏਜੰਡੇ ਨੂੰ ਵਧਾਇਆ, ਕਿਸੇ ਤਰ੍ਹਾਂ ਦਾ ਉਹਨਾਂ ਨੇ ਅਨੁਸ਼ਾਸਨ ਭੰਗ ਨਹੀਂ ਕੀਤਾ। ਬਲਕਿ ਕਈ ਸਾਬਕਾ ਐਮਐਲਏ ਨੇ ਜਿਹੜੇ ਉਹ navjot Singh sidhu ਦੇ ਸੰਪਰਕ 'ਚ ਵੀ ਆਏ ਨੇ। ਕੁਝ ਸਾਬਕਾ ਐਮਐਲਏ ਨੇ ਤਾਂ ਲਗਾਤਾਰ navjot Singh sidhu ਦੇ ਜ਼ਰੀਏ ਪ੍ਰਤਾਪ ਬਾਜਵਾ ਨੂੰ ਆਪਣਾ ਸੁਨੇਹਾ ਵੀ ਭੇਜਿਆ ਸੀ, ਇੱਕ ਚਿੱਠੀ ਦੇ ਜ਼ਰੀਏ ਜਾਂ ਜਿਹੜਾ ਇੱਕ ਸੋਸ਼ਲ ਮੀਡੀਆ ਦਾ ਟਵੀਟ ਸੀ ਉਹਦੇ ਜ਼ਰੀਏ, ਕਿ ਸਾਨੂੰ ਪਾਰਟੀ ਦੇ ਪ੍ਰੋਗਰਾਮਾਂ 'ਚ ਨਹੀਂ ਸੱਦਿਆ ਜਾਂਦਾ, ਇਸ ਤਰੀਕੇ ਦਾ ਸਾਡੇ ਨਾਲ ਪੱਖਪਾਤ ਕੀਤਾ ਜਾਂਦਾ। ਹੁਣ ਇਹ ਪਤਾ ਲੱਗਿਆ ਕਿ ਇਸ ਮਾਮਲੇ ਤੋਂ ਬਾਅਦ ਬਹੁਤ ਸਾਰੇ ਅਜਿਹੇ ਸਾਬਕਾ ਵਿਧਾਇਕ ਜਾਂ ਆਉਂਦੇ ਸਮੇਂ ਦੇ ਵਿੱਚ ਟਿਕਟਾਂ ਦੇ ਦਾਅਵੇਦਾਰ ਜਾਂ ਉਹ ਨੌਜਵਾਨ ਲੀਡਰ ਜਿਹੜੇ ਚਾਹੁੰਦੇ ਨੇ ਕਿ punjab ਦੇ ਵਿੱਚ ਉਹਨਾਂ ਦੀ ਵੀ ਕੋਈ ਗੱਲ ਸੁਣੇ। ਸੋ ਵੱਡੀ ਪੱਧਰ ਤੇ ਜਿਹੜੇ congress ਦੇ ਇਸ ਤਰੀਕੇ ਦੇ ਆਗੂ ਨੇ, ਉਹ navjot Singh sidhu ਦੇ ਸੰਪਰਕ 'ਚ ਆਏ ਨੇ। ਪਤਾ ਲੱਗਿਆ ਕਿ ਕੱਲ੍ਹ ਉਹਨਾਂ ਦੇ ਘਰ ਜਾ ਕੇ ਵੀ ਕਈ ਸਾਬਕਾ ਉਮੀਦਵਾਰ ਔਰ ਸਾਬਕਾ ਐਮਐਲਏਜ਼ ਉਹਨਾਂ ਨਾਲ ਮੁਲਾਕਾਤ ਦਾ ਸਿਲਸਿਲਾ ਅੱਗੇ ਤੋਰ ਚੁੱਕੇ ਨੇ। ਉਂਝ ਹਰਜੋਤ ਜੀ, ਮੈਂ ਤੁਹਾਨੂੰ ਦੱਸ ਦਵਾਂ ਕਿ ਤਿੰਨ ਚਾਰ ਸਾਬਕਾ ਐਮਐਲਏ ਉਮੀਦਵਾਰ, ਸਾਬਕਾ ਐਮਐਲਏ ਵੀ ਔਰ ਉਮੀਦਵਾਰ ਵੀ, ਮੇਰੀ ਵੀ ਉਹਨਾਂ ਦੇ ਨਾਲ ਗੱਲਬਾਤ ਹੋਈ ਜਿਸ ਤਰੀਕੇ ਦਾ ਮੌਜੂਦਾ ਮਾਹੌਲ ਹੈ, ਔਰ ਮੈਨੂੰ ਕਈ ਸਾਬਕਾ ਐਮਐਲਏ navjot Singh sidhu ਦੇ ਹੱਕ 'ਚ ਨਜ਼ਰ ਆਏ। ਉਹਨਾਂ ਨੇ ਇਹ ਗੱਲ ਕਹੀ ਹੈ ਕਿ navjot Singh sidhu ਨੇ ਕੋਈ ਵੀ ਜ਼ਾਬਤੇ ਦੀ ਉਲੰਘਣਾ ਨਹੀਂ ਕੀਤੀ, ਪਾਰਟੀ ਦੇ ਪਲੇਟਫਾਰਮ ਤੇ ਉਹਨਾਂ ਨੇ congress ਪਾਰਟੀ ਦੀਆਂ ਨੀਤੀਆਂ ਦਾ ਹੀ ਲੋਕਾਂ ਦੇ ਵਿੱਚ ਪ੍ਰਚਾਰ ਕੀਤਾ ਹੈ। ਹਾਲਾਂਕਿ ਜਿਸ ਤਰ੍ਹਾਂ ਨਾਲ navjot Singh sidhu ਦੇ ਖਿਲਾਫ ਟਿੱਪਣੀਆਂ ਕੀਤੀਆਂ ਗਈਆਂ ਕੁਝ ਲੀਡਰਾਂ ਵੱਲੋਂ, ਉਹਨਾਂ ਦੇ ਉੱਤੇ ਵੀ ਪਾਰਟੀ ਦੇ ਵਿੱਚ ਮਤਭੇਦ ਨੇ। ਪਾਰਟੀ ਦਾ ਵਲੰਟੀਅਰਸ ਔਰ ਵਰਕਰਾਂ ਦਾ ਕਹਿਣਾ ਹੈ ਕਿ ਇੱਕ ਦੂਜੇ ਤੇ ਟਿੱਪਣੀਆਂ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ congress ਦੇ ਸੀਨੀਅਰ ਲੀਡਰਾਂ ਵੱਲੋਂ। ਸੋ ਘੱਟੋ ਘੱਟ ਜਿਹੜੇ ਸੀਨੀਅਰ ਲੀਡਰ ਨੇ ਉਹ ਇੱਕ ਦੂਜੇ ਤੇ ਜਿਹੜੀਆਂ ਟਿੱਪਣੀਆਂ ਨੇ ਉਹ ਨਾ ਕਰਨ। ਵਲੰਟੀਅਰਸ ਅਤੇ ਵਰਕਰ ਵੀ ਇਸ ਤਰੀਕੇ ਦੀ ਰਾਏ ਆਪਣੀ ਰੱਖਦੇ ਆ, ਪਰ ਸੂਤਰ ਇਹ ਦੱਸਦੇ ਨੇ ਕਿ navjot Singh sidhu ਜਿਹੜੇ ਬਹੁਤ ਜ਼ਿਆਦਾ ਸਰਗਰਮ ਨਹੀਂ ਸੀ, ਕਿਉਂਕਿ ਉਹਨਾਂ ਦੀ ਧਰਮ ਪਤਨੀ ਨੂੰ ਕੈਂਸਰ ਸੀ, ਉਸ ਤੋਂ ਬਾਅਦ ਉਹਨਾਂ ਦੇ ਪੁੱਤ ਦਾ ਵਿਆਹ ਦਾ ਕਾਰਜ ਸੀ। ਸੋ ਹੁਣ ਜਦੋਂ ਉਹਨਾਂ ਨੇ ਆਪਣੀਆਂ ਰੈਲੀਆਂ ਦੀ ਸ਼ੁਰੂਆਤ ਕੀਤੀ ਹੈ ਤੇ punjab ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਉੱਭਰ ਕੇ ਸਾਹਮਣੇ ਆਏ ਨੇ ਜਿਹੜੇ ਚਾਹੁੰਦੇ ਨੇ ਕਿ ਅਸੀਂ ਵੀ ਆਪਣੇ ਹਲਕਿਆਂ ਦੇ ਵਿੱਚ ਵਰਕਰ ਮੀਟਿੰਗਾਂ ਕਰੀਏ, ਵਲੰਟੀਅਰਸ ਦੀਆਂ ਮੀਟਿੰਗਾਂ ਕਰੀਏ ਤੇ ਅਸੀਂ ਵੀ navjot Singh sidhu ਨੂੰ ਸੱਦੀਏ। ਸੋ ਵੱਖ-ਵੱਖ ਹਲਕਿਆਂ ਦੇ ਵਿੱਚ ਜਿਹੜੀ ਡਿਮਾਂਡ ਹੈ ਉਹ navjot Singh sidhu ਦੀਆਂ ਮੀਟਿੰਗਾਂ ਦੀ, ਨੁੱਕੜ ਮੀਟਿੰਗਾਂ ਦੀ, ਸੌ ਸੌ ਲੋਕਾਂ ਨੂੰ ਵੀ navjot Singh sidhu ਮਿਲਣ ਜਾ ਕੇ ਇਸ ਤਰੀਕੇ ਦੀ ਜਿਹੜੀ ਡਿਮਾਂਡ ਹੈ ਉਹ ਵਲੰਟੀਅਰਸ ਅਤੇ ਵਰਕਰਾਂ ਵੱਲੋਂ ਵੀ ਆਉਣੀ ਸ਼ੁਰੂ ਹੋ ਗਈ ਹੈ। ਸੋ ਬਹੁਤ ਹੀ ਵੱਖਰੀ ਤਰ੍ਹਾਂ ਦਾ ਜਿਹੜਾ ਪੋਲੀਟੀਕਲ ਟਵਿਸਟ ਹੈ navjot Singh sidhu ਦੀ ਸਿਆਸਤ ਦੇ ਵਿੱਚ ਵੀ ਆਇਆ। ਇੱਕ ਵਾਰੀ ਫੇਰ navjot Singh sidhu ਵਲੰਟੀਅਰਸ ਦੇ ਵਿੱਚ ਉਭਾਰ ਲੈ ਕੇ ਗਿਆ, ਕਿਉਂਕਿ ਇੱਕ ਵਰਕਰ ਦੀ ਤਰ੍ਹਾਂ navjot Singh sidhu ਇਸ ਵਕਤ ਸਰਗਰਮ ਹੈ। ਸੋ ਇਹ ਬੜੇ ਹੈਰਾਨੀਕੁੰਨ ਜਿਹੇ ਅਪਡੇਟ ਨੇ navjot Singh sidhu sidhu ਦੇ ਬਾਰੇ ਵੀ ਹਰਜੋਤ ਜੀ, ਕਿ ਅਚਾਨਕ ਹੀ navjot Singh sidhu ਚੌਵੀ ਤੋਂ ਪਹਿਲਾਂ ਪੂਰੇ ਸਰਗਰਮ ਦਿਖ ਰਹੇ ਨੇ ਔਰ ਵਲੰਟੀਅਰਸ ਦੇ ਵਿੱਚ ਵੀ ਉਹਦੇ ਨਾਲ ਜੋਸ਼ ਭਰਿਆ।
dalla ਜੀ, ਇਹ ਵੀ ਚਰਚਾਵਾਂ ਜ਼ੋਰਾਂ ਤੇ ਨੇ ਕਿ congress ਪਾਰਟੀ ਦੀ ਜਿਹੜੀ ਹਾਈ ਕਮਾਂਡ ਹੈ ਉਹ ਲਗਾਤਾਰ ਜੋ ਹੈ ਜ਼ਮੀਨੀ ਰਿਪੋਰਟਾਂ ਮੰਗਾ ਰਹੀ ਹੈ, ਖਾਸ ਤੌਰ ਤੇ ਜਦੋਂ ਗੱਲ ਆਂਦੀ ਹੈ india ਗਠਬੰਧਨ ਨੂੰ ਲੈ ਕੇ, aam aadmi ਪਾਰਟੀ ਅਤੇ congress ਪਾਰਟੀ ਵਿਚਕਾਰ ਗੱਠਜੋੜ ਨੂੰ ਲੈ ਕੇ। ਸੋ ਇਹ ਵੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ punjab ਦੇ ਲੋਕ ਕੀ ਚਾਹੁੰਦੇ ਨੇ, ਇਹ ਵੀ ਜਾਣਨਾ ਚਾਹੁੰਦੀ ਹੈ congress ਦੀ ਜਿਹੜੀ ਹਾਈ ਕਮਾਂਡ ਹੈ, ਕਿਉਂਕਿ ਜੇਕਰ aam aadmi ਪਾਰਟੀ ਅਤੇ congress ਦਾ ਗਠਬੰਧਨ ਹੁੰਦਾ ਤਾਂ ਫਿਰ ਜਿਹੜੇ punjab ਦੇ ਲੋਕ ਨੇ ਉਹ ਆਪਣਾ ਕੀ ਰੁਖ ਰੱਖਣਗੇ।
ਇਸ ਨੂੰ ਲੈ ਕੇ ਵੀ ਜੋ ਹੈ ਰਿਪੋਰਟਾਂ ਮੰਗਾਈਆਂ ਜਾ ਰਹੀਆਂ ਨੇ। congress ਦੀ ਹਾਈ ਕਮਾਂਡ ਜਿਹੜੀ ਹੈ ਉਹ ਦੁਚਿੱਤੀ ਵਿੱਚ ਹੈ ਕਿ ਕੀ ਫੈਸਲਾ ਹੁਣ ਜੋ ਹੈ ਲਿਆ ਜਾਏ, ਕਿਉਂਕਿ ਅਗਰ ਆਪਾਂ punjab congress ਦੀ ਗੱਲ ਕਰਦੇ ਹਾਂ ਤਾਂ punjab congress ਦੀ ਜਿਹੜੀ ਲੀਡਰਸ਼ਿਪ ਹੈ ਉਹ ਲਗਾਤਾਰ aam aadmi party ਨਾਲ ਕਿਸੇ ਵੀ ਤਰ੍ਹਾਂ ਦੇ ਸਮਝੌਤੇ ਜਾਂ ਗੱਠਜੋੜ ਨੂੰ ਲੈ ਕੇ ਆਪਣਾ ਜੋ ਹੈ ਵਿਰੋਧ ਹੀ ਦਿਖਾ ਰਹੀ ਹੈ ਕਿ ਅਜਿਹਾ ਨਹੀਂ ਹੋ ਸਕਦਾ। ਤਾਂ ਇਸ ਮਾਮਲੇ ਤੇ ਹੁਣ ਅਪਡੇਟ ਕੀ ਹੈ, ਜਿੱਥੇ punjab congress ਦੀ ਲੀਡਰਸ਼ਿਪ ਵਿਰੋਧ ਕਰ ਰਹੀ ਹੈ, congress ਪਾਰਟੀ ਦੀ ਹਾਈ ਕਮਾਂਡ ਦੁਚਿੱਤੀ ਵਿੱਚ ਹੈ, ਆਉਂਦਾ ਸਮਾਂ ਕਿਸ ਤਰ੍ਹਾਂ ਦਾ ਦਿਖ ਰਿਹਾ ਹੈ?
ਬਿਲਕੁਲ ਹਰਜੋਤ ਜੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਇਲੈਕਟ੍ਰੋਨਿਕ ਇੰਟੈਲੀਜੈਂਸ ਅੱਜਕੱਲ ਬਹੁਤ ਅਹਿਮੀਅਤ ਵਾਲੀ ਵਿਵਸਥਾ ਬਣ ਗਈ ਹੈ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਲਈ, ਔਰ ਇਹਦੇ ਨਾਲ ਨਾਲ congress ਦੀ ਹਾਈ ਕਮਾਂਡ ਦੇ ਕੁਝ ਲੀਡਰ ਨੇ ਜਿਹੜੇ ਉਹ ਜ਼ਮੀਨ ਤੋਂ ਫੀਡਬੈਕ ਲੈ ਰਹੇ ਨੇ punjab ਦੇ ਵਿੱਚ ਆਪਣੇ ਵੱਖ-ਵੱਖ ਢੰਗ ਤਰੀਕਿਆਂ ਦੇ ਜ਼ਰੀਏ। ਇੱਕ ਤਰੀਕੇ ਨਾਲ ਉਹ ਜ਼ਮੀਨ ਤੋਂ ਫੀਡਬੈਕ ਲੈਣਾ ਚਾਹੁੰਦੇ ਨੇ ਕਿ punjab ਦੇ ਆਮ ਲੋਕ ਕੀ ਸੋਚਦੇ ਨੇ, punjab ਦੇ ਆਮ ਲੋਕ ਕੀ ਸੋਚਦੇ ਨੇ india ਗਠਬੰਧਨ ਬਾਰੇ, ਔਰ ਅਗਰ india ਗਠਬੰਧਨ aam aadmi party ਦੇ ਨਾਲ punjab ਦੇ ਵਿੱਚ ਸੀਟਾਂ ਦੀ ਵੰਡ ਦਾ ਫੈਸਲਾ ਕਰਦਾ ਹੈ, ਮਿਲ ਕੇ ਚੋਣਾਂ ਲੜਨ ਦਾ ਫੈਸਲਾ ਕਰਦਾ ਹੈ, ਤੇ punjab ਦੇ ਜ਼ਮੀਨੀ ਪੱਧਰ ਤੇ ਲੋਕ ਕਿਸ ਤਰ੍ਹਾਂ ਦਾ ਪ੍ਰਤੀਕਰਮ ਦੇਣਗੇ। ਇਹ ਬਹੁਤ ਜ਼ਿਆਦਾ ਜ਼ਰੂਰੀ ਹੋ ਗਿਆ congress ਦੀ ਹਾਈ ਕਮਾਂਡ ਦੇ ਲਈ, ਕਿਉਂਕਿ punjab ਦੇ ਵਿੱਚ ਜਿਹੜੀ ਸਟੇਟ ਲੀਡਰਸ਼ਿਪ ਹੈ ਉਹਦੇ ਜਿਹੜੇ ਵੱਡੇ ਲੀਡਰ ਨੇ ਉਹ ਲਗਾਤਾਰ congress ਦੀ ਹਾਈ ਕਮਾਂਡ ਨੂੰ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਕਿਸੇ ਕੀਮਤ ਤੇ aam aadmi party ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ। ਇਹ ਸਥਿਤੀਆਂ ਭਗਵੰਤ ਮਾਨ ਲਈ ਬਹੁਤ ਜ਼ਿਆਦਾ ਅਨੁਕੂਲ ਬਣ ਗਈਆਂ, ਮੈਂ ਉਹਦਾ ਵੀ ਜ਼ਿਕਰ ਕਰਦਾ, ਪਰ ਜਿਹੜੀ ਫੀਡਬੈਕ ਜਾਰੀ ਹੈ ਉਹ ਉਹਦੇ ਮੁਤਾਬਕ congress ਦੀ ਹਾਈ ਕਮਾਂਡ ਤੈਅ ਕਰੇਗੀ, ਕਿਉਂਕਿ congress ਦੀ ਹਾਈ ਕਮਾਂਡ ਇਹ ਮਹਿਸੂਸ ਕਰ ਰਹੀ ਹੈ ਕਿ punjab ਦਾ ਜਿਹੜਾ ਸਟੇਟ ਯੂਨਿਟ ਹੈ ਉਹ ਕਿਤੇ ਰੈਲੀ ਹੋਵੇ, ਕਿਤੇ ਧਰਨਾ ਹੋਵੇ, ਸਟੇਟ government ਦੀਆਂ ਜਿਹੜੀਆਂ ਕਮਜ਼ੋਰ ਨੀਤੀਆਂ ਨੇ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨਾ, ਉਹਨਾਂ ਦੀ ਨਿੰਦਿਆ ਕਰਨਾ, ਲੋਕਾਂ ਦੇ ਲਈ ਸਹੂਲਤਾਂ ਦੀ ਮੰਗ ਕਰਨਾ ਤਾਂ ਸਮਝ ਆਉਂਦਾ ਹੈ, ਪਰ ਜਿਹੜੀਆਂ ਧਰਨੇ ਨੇ, ਵਰਕਰ ਮੀਟਿੰਗਸ ਨੇ, ਵਲੰਟੀਅਰਸ ਦੀਆਂ ਮੀਟਿੰਗਸ ਨੇ, ਉੱਥੇ ਇਸ ਤਰੀਕੇ ਦੇ ਐਲਾਨ ਕਰਨੇ ਕਿ ਅਸੀਂ ਹਾਈ ਕਮਾਂਡ ਅੱਗੇ ਜਾ ਕੇ ਖੜਾਂਗੇ, ਅਸੀਂ ਕਿਸੇ ਕੀਮਤ ਤੇ aam aadmi party ਤੇ congress ਨਾਲ ਮਿਲ ਕੇ ਸੀਟਾਂ ਨਹੀਂ ਲੜਨੀਆਂ, ਅਸੀਂ ਹਾਈ ਕਮਾਂਡ ਨੂੰ ਸਮਝਾਵਾਂਗੇ, ਉਹਦੇ ਤੋਂ ਵੀ congress ਦੀ ਹਾਈ ਕਮਾਂਡ ਚਿੰਤਿਤ ਹੈ। ਕਿਉਂਕਿ ਅਗਰ india ਗਠਬੰਧਨ ਇਹ ਫੈਸਲਾ ਕਰ ਲੈਂਦਾ ਹੈ ਕਿ ਅਸੀਂ punjab 'ਚ ਵੀ delhi 'ਚ ਵੀ ਆਪ ਨਾਲ ਸੀਟਾਂ ਵੰਡ ਕੇ ਚੋਣਾਂ ਲੜਨੀਆਂ ਨੇ, ਤੇ ਫਿਰ congress ਦੀ ਜਿਹੜੀ ਸਟੇਟ ਲੀਡਰਸ਼ਿਪ ਹੈ ਉਹ ਕੀ ਕਰੇਗੀ? ਕਿਉਂਕਿ ਅਗਰ ਸਟੇਟ ਦੀ ਲੀਡਰਸ਼ਿਪ ਉਸ ਵੇਲੇ ਇਹ ਫੈਸਲੇ ਨੂੰ ਮੰਨਦੀ ਹੈ ਤੇ ਫਿਰ ਲੋਕਾਂ ਦੇ ਵਿੱਚ ਜਾ ਕੇ ਸਟੇਟ ਲੀਡਰਸ਼ਿਪ ਕੀ ਕਹੇਗੀ? ਕਿਉਂਕਿ ਮੈਂ ਕੱਲ ਸੁਣ ਰਿਹਾ ਸੀ, ਪਰਸੋਂ ਜਗਰਾਉਂ ਵਾਲੀ ਰੈਲੀ ਤੋਂ ਵੀ congress ਦੇ ਇੱਕ ਕਾਰਜਕਾਰੀ ਪ੍ਰਧਾਨ ਦਾ ਬਿਆਨ ਸੀ ਕਿ ਅਗਰ ਆਪ ਨਾਲ ਚੋਣਾਂ ਸੀਟਾਂ ਵੰਡ ਕੇ ਲੜਨ ਦਾ ਫੈਸਲਾ ਹੁੰਦਾ ਹੈ ਤੇ ਅਸੀਂ ਮੈਂ ਘਰ ਬੈਠਣਾ ਚੰਗਾ ਸਮਝਾਂਗਾ, ਇਸ ਤਰੀਕੇ ਦਾ ਉਹਨਾਂ ਦਾ ਬਿਆਨ ਸੀ। ਸੋ ਇਸ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ, ਉਹਨਾਂ ਨੂੰ ਲੈ ਕੇ ਵੀ congress ਦੀ ਹਾਈ ਕਮਾਂਡ ਔਰ congress ਦੇ ਅਬਜ਼ਰਵਰ ਨੇ ਜਿਹੜੇ ਬਹੁਤ ਜ਼ਿਆਦਾ ਉਹ ਸੁਚੇਤ ਹੋ ਗਏ ਔਰ ਚਿੰਤਕ ਵੀ ਹੋਏ ਨੇ ਕਿ ਅਗਰ ਮਿਲ ਕੇ ਸੀਟਾਂ ਲੜਨ ਦਾ ਫੈਸਲਾ ਹੁੰਦਾ ਹੈ ਤੇ ਉਹ ਸਾਰੇ ਲੀਡਰ ਜਿਹੜੇ ਸਟੈਂਡ ਲੈ ਗਏ ਕਿ ਜੋ ਮਰਜ਼ੀ ਹੋ ਜੇ, ਅਸੀਂ ਆਪ ਨਾਲ ਸੀਟਾਂ ਦੀ ਵੰਡ ਨਹੀਂ ਕਰਨੀ, ਤੇ ਫਿਰ congress ਪਾਰਟੀ ਇਸ ਸਥਿਤੀ ਨੂੰ ਕਿਵੇਂ ਨਿਬੜੂਗੀ? ਕਿਉਂਕਿ ਭਗਵੰਤ ਮਾਨ ਕੋਲੇ ਇਸ ਵਕਤ ਬਹੁਤ ਸੁਨਹਿਰੀ ਮੌਕਾ ਹੈ, ਭਗਵੰਤ ਮਾਨ ਦਾ ਹੱਥ ਉੱਪਰ ਹੈ, ਕਿਉਂਕਿ punjab ਦੀ ਜਿਹੜੀ ਸਟੇਟ ਦੀ ਲੀਡਰਸ਼ਿਪ ਹੈ, ਉਹ ਕਹਿ ਰਹੀ ਹੈ ਕਿ ਅਸੀਂ aam aadmi ਪਾਰਟੀ ਨਾਲ ਸਮਝੌਤਾ ਨਹੀਂ ਕਰਨਾ, ਅਸੀਂ ਸੀਟਾਂ ਮਿਲ ਕੇ ਨਹੀਂ ਲੜਨੀਆਂ, ਅਸੀਂ ਆਪਣੇ ਪੱਧਰ ਤੇ ਲੜਨਾ ਹੈ। ਜਦਕਿ congress ਦੀ ਹਾਈ ਕਮਾਂਡ ਚਾਹੁੰਦੀ ਹੈ ਕਿ ਅਸੀਂ ਅਗਰ ਸੀਟਾਂ ਮਿਲ ਕੇ ਲੜਦੇ ਹਾਂ ਤੇ delhi ਦੇ ਵਿੱਚ ਵੀ ਅਸੀਂ ਸੀਟਾਂ ਦਾ ਆਦਾਨ ਪ੍ਰਦਾਨ aam aadmi ਪਾਰਟੀ ਨਾਲ ਕਰ ਸਕਦੇ ਹਾਂ, ਔਰ ਅਗਰ aam aadmi ਪਾਰਟੀ ਨੂੰ punjab ਅਤੇ delhi ਦੇ ਵਿੱਚ ਕੁਝ ਸੀਟਾਂ ਛੱਡਦੇ ਹਾਂ ਤੇ ਉਹਦੇ ਬਦਲੇ ਸਾਨੂੰ ਗੁਜਰਾਤ, ਮਹਾਰਾਸ਼ਟਰ ਔਰ ਦੇਸ਼ ਦੇ ਦੂਜੇ ਸੂਬਿਆਂ ਦੇ ਵਿੱਚ ਗੋਆ, ਹੋਰ ਸੂਬਿਆਂ ਦੇ ਵਿੱਚ aam aadmi ਪਾਰਟੀ ਦੇ ਨਾਲ ਸਾਨੂੰ ਘੱਟ ਸੀਟਾਂ ਛੱਡਣੀਆਂ ਪੈਣਗੀਆਂ। ਸੋ ਇਹਦੇ ਨਾਲ ਨਾਲ aam aadmi ਪਾਰਟੀ ਦੀ ਦੀ ਪ੍ਰਸਿੱਧੀ ਦਾ ਫਾਇਦਾ ਉੱਤਰ ਪ੍ਰਦੇਸ਼ ਦੇ ਵਿੱਚ ਵੀ congress ਦੀ ਹਾਈ ਕਮਾਂਡ ਲੈਣ ਦਾ ਸੋਚ ਰਹੀ ਹੈ। congress ਦੀ ਹਾਈ ਕਮਾਂਡ ਦਾ ਇਹ ਮੰਨਣਾ ਹੈ ਕਿ aam aadmi ਪਾਰਟੀ, ਕਿਉਂਕਿ ਇਸ ਵਕਤ ਕੌਮੀ ਪਾਰਟੀ ਹੈ, ਸਾਨੂੰ ਪਤਾ ਹੈ ਗੁਜਰਾਤ ਦੇ ਵਿੱਚ ਵੀ ਤੇਰਾਂ ਪਰਸੈਂਟ ਵੋਟ ਸ਼ੇਅਰ ਹੈ aam aadmi ਪਾਰਟੀ ਦਾ। ਸੋ congress ਹਾਈ ਕਮਾਂਡ ਇਸ ਨਜ਼ਰੀਏ ਤੋਂ ਦੇਖ ਰਹੀ ਹੈ ਕਿ ਅਗਰ punjab ਅਤੇ delhi ਦੇ ਵਿੱਚ ਕੁਝ ਸੀਟਾਂ aam aadmi ਪਾਰਟੀ ਲਈ ਛੱਡੀਆਂ ਜਾਂਦੀਆਂ ਨੇ ਤੇ ਸਾਨੂੰ ਦੂਜੇ ਸੂਬਿਆਂ ਦੇ ਵਿੱਚ aam aadmi ਪਾਰਟੀ ਦਾ ਸਮਰਥਨ ਮਿਲ ਸਕਦਾ ਹੈ। ਪਰ ਭਗਵੰਤ ਮਾਨ ਲਈ ਜਿਹੜੀ ਸਥਿਤੀ ਚੰਗੀ ਬਣੀ ਹੈ, ਉਹ ਇਹ ਬਣੀ ਹੈ ਕਿ ਜਦੋਂ punjab ਦੀ ਸਟੇਟ ਲੀਡਰਸ਼ਿਪ ਹੀ ਸੀਟਾਂ ਨਹੀਂ ਛੱਡਣਾ ਚਾਹੁੰਦੀ congress aam aadmi ਪਾਰਟੀ ਲਈ, ਤੇ ਭਗਵੰਤ ਮਾਨ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਪੈ ਰਹੀ ਹੈ। ਭਗਵੰਤ ਮਾਨ ਨੇ, ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਸਿਰਫ ਇੱਕ ਛੋਟਾ ਬਿਆਨ ਦੇਣਾ ਹੈ ਕਿ ਅਗਰ punjab ਦੀ ਸਟੇਟ ਲੀਡਰਸ਼ਿਪ ਸਾਨੂੰ ਇਹ ਅਪੀਲ ਕਰੇਗੀ ਜਾਂ ਸਾਨੂੰ ਇਹ ਕਹੇਗੀ ਕਿ ਅਸੀਂ ਆਪ ਨਾਲ ਸੀਟਾਂ ਵੰਡ ਕੇ ਚੋਣਾਂ ਲੜਨ ਨੂੰ ਤਿਆਰ ਹਾਂ, ਤੇ ਫਿਰ ਭਗਵੰਤ ਮਾਨ ਕਹਿਣਗੇ ਕਿ ਅਸੀਂ ਵੀ ਵਿਚਾਰ ਕਰਾਂਗੇ, ਕਿਉਂਕਿ aam aadmi ਪਾਰਟੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੋਣਾਂ ਲੜਨ ਲਈ ਤਿਆਰ ਹੈ ਔਰ ਸਟੇਟ congress ਦੇ ਵਿਰੋਧ ਤੋਂ ਬਾਅਦ aam aadmi ਪਾਰਟੀ ਨੂੰ ਕਿਸੇ ਤਰ੍ਹਾਂ ਦੀ ਮੰਗ ਕਰਨ ਦੀ ਲੋੜ ਨਹੀਂ ਹੈ ਕਿ ਸਾਨੂੰ ਤੇਰਾਂ ਸੀਟਾਂ ਚਾਹੀਦੀਆਂ ਨੇ, ਸਾਨੂੰ ਦਸ ਸੀਟਾਂ ਚਾਹੀਦੀਆਂ ਨੇ, ਕਿਉਂਕਿ ਇਸ ਵਕਤ ਆਪ ਕੋਲੇ ਮੌਕਾ ਹੈ punjab ਦੀਆਂ ਤੇਰਾਂ ਸੀਟਾਂ ਤੇ delhi ਦੀਆਂ ਸੱਤ ਸੀਟਾਂ। delhi 'ਚ ਵੀ ਕੁਝ ਲੀਡਰ ਨੇ congress ਦੇ ਜਿਹੜੇ ਲਗਾਤਾਰ ਵਿਰੋਧ ਕਰ ਰਹੇ ਨੇ। ਇਸ ਕਰਕੇ ਮੈਂ ਹਰਜੋਤ ਜੀ ਕਹਿ ਰਿਹਾ ਕਿ ਜ਼ਮੀਨ ਤੋਂ ਵੀ ਰਿਪੋਰਟ ਲੈ ਰਹੀ ਹੈ congress ਦੀ ਹਾਈ ਕਮਾਂਡ ਕਿ ਅਗਰ punjab ਦੇ ਲੋਕ ਜਾਂ ਜਿਹੜੀਆਂ ਰਿਪੋਰਟਾਂ ਜਾਂਦੀਆਂ ਨੇ ਉਹਦੇ ਮੁਤਾਬਕ ਅਗਰ punjab ਦੇ ਲੋਕ india ਗਠਬੰਧਨ ਦੇ ਵਿੱਚ ਮਿਲ ਕੇ ਚੋਣਾਂ ਲੜਨ ਦੇ ਲਈ ਹਾਮੀ ਭਰਦੇ ਨੇ, ਸੰਤੁਸ਼ਟ ਹੁੰਦੇ ਨੇ, ਤੇ ਫਿਰ ਉਸ ਹਿਸਾਬ ਨਾਲ india ਗਠਬੰਧਨ ਦੇ ਵਿੱਚ punjab ਦੇ ਵਿੱਚ ਸੀਟਾਂ ਦੀ ਵੰਡ ਦਾ ਫੈਸਲਾ aam aadmi ਪਾਰਟੀ ਨਾਲ congress ਹਾਈਕਮਾਂਡ ਕਰੇਗੀ। ਪਰ ਸਥਿਤੀਆਂ ਬਹੁਤੀਆਂ ਚਿੰਤਾਜਨਕ ਨੇ, ਕਿਉਂਕਿ ਸਟੇਟ ਇਕਾਈ ਖਿਲਾਫ ਹੈ ਔਰ aam aadmi ਪਾਰਟੀ ਕੋਲੇ ਅਜਿਹੇ 'ਚ ਮੌਕਾ ਹੈ ਕਿ ਉਹ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਉਮੀਦਵਾਰ ਉਤਾਰ ਸਕਦੀ ਹੈ।
Dalla ਜੀ, ਬਲਵੰਤ ਸਿੰਘ ਰਾਜੋਆਣਾ ਦਾ ਜਿਹੜਾ ਸਜ਼ਾ ਮੁਆਫੀ ਦਾ ਮਾਮਲਾ ਹੈ, ਲਗਾਤਾਰ ਸੁਰਖੀਆਂ ਵਿੱਚ ਗਰਮਾਇਆ ਹੋਇਆ ਹੈ। ਸਿਆਸਤ ਵੀ ਇਸ ਮੁੱਦੇ ਦੇ ਆਸ-ਪਾਸ ਖੂਬ ਘੁੰਮਦੀ ਨਜ਼ਰ ਆ ਰਹੀ ਹੈ, ਕਿਉਂਕਿ ਸੂਤਰਾਂ ਦੀਆਂ ਰਿਪੋਰਟਾਂ ਇਹ ਨੇ ਕਿ ਅਕਾਲੀ ਭਾਜਪਾ ਗੱਠਜੋੜ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਜਿਹੜਾ ਇਹ ਮਸਲਾ ਹੈ, ਉਹ ਫਿਰ ਰੁਕਾਵਟ ਜ਼ਰੂਰ ਬਣਦਾ ਦਿਖ ਸਕਦਾ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਤੇ ਕੀ ਕਹਿਣਾ ਚਾਹੋਗੇ ਇਸ ਦੇ ਉੱਪਰ ਤੁਸੀਂ?
ਹਰਜੋਤ ਜੀ, ਬਲਵੰਤ ਸਿੰਘ ਰਾਜੋਆਣਾ ਦਾ ਮਸਲਾ ਵੱਡਾ ਬਣ ਗਿਆ। ਕੱਲ੍ਹ ਮੈਂ ਬਿਆਨ ਸੁਣ ਰਿਹਾ ਸੀ ਸੁਖਬੀਰ ਸਿੰਘ badal ਦਾ ਵੀ। ਸੁਖਬੀਰ ਸਿੰਘ badal ਉਹਨਾਂ ਨੇ ਇੱਕ ਵਾਰ ਫੇਰ ਪ੍ਰਧਾਨ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਇਸ ਮਸਲੇ ਨੂੰ ਗਹੁ ਦੇ ਨਾਲ ਵਿਚਾਰਿਆ ਜਾਵੇ, ਇਹ ਮਨੁੱਖੀ ਅਧਿਕਾਰਾਂ ਦੀ ਰਾਖੀ ਦਾ ਮਸਲਾ ਹੈ। ਬਲਵੰਤ ਸਿੰਘ ਰਾਜੋਆਣਾ ਬਹੁਤ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ। ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਹੈ ਉਹਦੇ ਤੇ ਰੋਕ ਲੱਗੀ ਸੀ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਦਇਆ ਯਾਚਕਾ ਜਿਹੜੀ ਹੈ ਉਹ ਦਾਇਰ ਕੀਤੀ ਗਈ ਹੈ। ਹੁਣ ਫੈਸਲਾ ਹਾਈ ਕੋਰਟ, ਮਾਫ ਕਰਨਾ, ਸਰਕਾਰ ਨੇ ਕਰਨਾ ਸੀ, ਕਿਉਂਕਿ ਸੁਪਰੀਮ ਕੋਰਟ ਨੇ ਸਰਕਾਰ ਤੋਂ ਵੀ ਉਹਨਾਂ ਦਾ ਪੱਖ ਮੰਗਿਆ ਸੀ। ਹੁਣ ਅਮਿਤ ਸ਼ਾਹ ਦਾ ਜਿਹੜਾ ਬਿਆਨ ਆਇਆ ਗ੍ਰਹਿ ਮੰਤਰੀ ਦਾ ਕੁਝ ਦਿਨ ਪਹਿਲਾਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਕਿਹਾ ਕਿ ਜਦ ਤੱਕ ਜਿਹੜਾ ਮੁਲਜ਼ਮ ਹੈ ਉਹ ਖੁਦ ਰਹਿਮ ਦੀ ਅਪੀਲ ਨਹੀਂ ਕਰਦਾ, ਤਦ ਤੱਕ ਇਹ ਵਾਜਬ ਨਹੀਂ ਹੈ ਕਿ ਉਸ ਵਿਅਕਤੀ ਦੀ ਸਜ਼ਾ ਮਾਫੀ ਕੀਤੀ ਜਾਵੇ। ਉਹਨਾਂ ਨੇ ਹਾਲਾਂਕਿ ਕਿਸੇ ਇੱਕ ਕੇਸ ਦੇ ਸੰਦਰਭ ਦੇ ਵਿੱਚ ਗੱਲ ਨਹੀਂ ਸੀ ਕੀਤੀ। ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਅਜਿਹਾ ਵਿਅਕਤੀ ਜਿਸ ਨੂੰ ਪਸ਼ਚਾਤਾਪ ਨਹੀਂ ਹੈ, ਉਹਨੂੰ ਰਹਿਮ ਜਾਂ ਦਇਆ ਕਿਵੇਂ ਦਿੱਤੀ ਜਾ ਸਕਦੀ ਹੈ। ਉਸ ਤੋਂ ਬਾਅਦ ਇਹ ਮਾਮਲਾ ਹੋਰ ਜ਼ਿਆਦਾ ਸੁਰਖੀਆਂ 'ਚ ਬਣਿਆ। ਸਾਨੂੰ ਇਹ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਐਸਜੀਪੀਸੀ ਦੇ ਪ੍ਰਧਾਨ ਉਹ ਮਿਲ ਕੇ ਆਏ ਸੀ ਬਲਵੰਤ ਸਿੰਘ ਰਾਜੋਆਣਾ ਨੂੰ। ਬਲਵੰਤ ਸਿੰਘ ਰਾਜੋਆਣਾ ਦੀ ਭੁੱਖ ਹੜਤਾਲ ਉਹਨਾਂ ਨੇ ਤੁੜਵਾਈ ਸੀ ਔਰ ਇਕੱਤੀ ਦਸੰਬਰ ਤੱਕ ਦਾ ਸਮਾਂ ਮੰਗਿਆ ਸੀ। ਹੁਣ ਲੱਗਦਾ ਹੈ ਕਿ ਕੇਂਦਰ ਸਰਕਾਰ ਦਾ ਜਿਹੜਾ ਰੁਖ ਸਪਸ਼ਟ ਹੈ। ਹੁਣ ਐਸਜੀਪੀਸੀ ਇਕੱਤੀ ਦਸੰਬਰ ਤੋਂ ਬਾਅਦ ਕੀ ਪ੍ਰੋਗਰਾਮ ਦਿੰਦੀ ਹੈ ਅਗਲੇ ਸੰਘਰਸ਼ ਦਾ, ਇਹ ਵਕਤ ਦੱਸੂਗਾ। ਉਂਝ ਅਗਰ ਦੇਖਿਆ ਜਾਵੇ ਤੇ ਬਲਵੰਤ ਸਿੰਘ ਰਾਜੋਆਣਾ ਜਾਂ ਹੋਰ ਬੰਦੀ ਸਿੰਘਾਂ ਦਾ ਜਿਹੜਾ ਮਾਮਲਾ ਹੈ, ਉਹਨੂੰ ਅਸੀਂ ਮਨੁੱਖੀ ਅਧਿਕਾਰਾਂ ਦੀ ਵਕਾਲਤ ਦੇ ਜ਼ਰੀਏ ਵੀ ਦੇਖ ਸਕਦੇ ਹਾਂ, ਕਿਉਂਕਿ ਬਹੁਤ ਲੰਮਾ ਲੰਮਾ ਸਮਾਂ ਹੋ ਗਿਆ ਇਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਰਹਿੰਦੇ ਹੋਏ। ਜਦਕਿ ਜੇ ਅਸੀਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਦੇ ਕਾਤਲਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਵਿੱਚੋਂ ਕਈਆਂ ਦੀ ਰਿਹਾਈ ਵੀ ਹੋ ਚੁੱਕੀ ਹੈ, ਉਹਨਾਂ ਨੂੰ ਵੀ ਫਾਂਸੀ ਤੋਂ ਉਮਰ ਕੈਦ 'ਚ ਉਹਨਾਂ ਦੀਆਂ ਸਜ਼ਾਵਾਂ ਤਬਦੀਲ ਕੀਤੀਆਂ ਗਈਆਂ। ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਹਾਲੇ ਤੱਕ ਵੀ ਫਾਂਸੀ ਤੋਂ ਉਮਰ ਕੈਦ ਦੀ ਸਜ਼ਾ ਤਬਦੀਲ ਨਹੀਂ ਹੋਈ। ਹੁਣ ਸਵਾਲ ਇਹ ਹੈ ਕਿ ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਾਰ ਫੇਰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕੋਈ ਇਸ ਤਰੀਕੇ ਦੀ ਕਾਨੂੰਨੀ ਲੜਾਈ ਲੜੇਗੀ ਕਿ ਭਾਰਤ ਦੀ ਸੁਪਰੀਮ ਕੋਰਟ ਕੋਈ ਸਪਸ਼ਟ ਵਿਵਸਥਾ ਦੇਵੇ?
ਕੋਈ ਸੰਵਿਧਾਨਕ ਬੈਂਚ ਕੋਲੇ ਮਾਮਲਾ ਜਾ ਕੇ ਅਜਿਹੇ ਮਾਮਲਿਆਂ 'ਚ ਸਪਸ਼ਟ ਵਿਵਸਥਾ ਦਿੱਤੀ ਜਾਵੇ ਕਿ ਇਸ ਤਰ੍ਹਾਂ ਦੇ ਜਿਹੜੇ ਕੇਸ ਨੇ ਉਹਨਾਂ ਨੂੰ ਕਿਵੇਂ ਨਜਿੱਠਿਆ ਜਾਣਾ ਹੈ, ਕਿਉਂਕਿ ਜਦੋਂ ਬਹੁਤ ਲੰਮਾ ਲੰਮਾ ਸਮਾਂ ਸਜ਼ਾਵਾਂ ਨੇ ਜਿਹੜੀਆਂ ਉਹ ਤਮੀਲ ਨਹੀਂ ਕੀਤੀਆਂ ਜਾਂਦੀਆਂ ਤੇ ਫਿਰ ਮਨੁੱਖੀ ਅਧਿਕਾਰਾਂ ਦੇ ਪੱਖੋਂ ਵੀ ਅਜਿਹੇ ਮਾਮਲੇ ਵਿਚਾਰਨਯੋਗ ਬਣਦੇ ਨੇ, ਕਿਉਂਕਿ ਮੁਲਕ ਦੇ ਵਿੱਚ ਜਿਹੜੀਆਂ ਸਜ਼ਾਵਾਂ ਨੇ ਉਹ ਲਗਭਗ ਸਾਰਿਆਂ ਦੇ ਨਾਲ ਅਗਰ ਇੱਕੋ ਜਿਹਾ ਵਰਤਾਰਾ ਹੋਵੇ ਤੇ ਫਿਰ ਉਹ ਕਾਨੂੰਨ ਦੀ ਨਜ਼ਰ ਤੋਂ ਉਚਿਤ ਲੱਗਦਾ ਹੈ। ਸੋ ਬਹੁਤ ਸਾਰੇ ਪੱਖ ਨੇ, ਬਹੁਤ ਸਾਰੇ ਪਹਿਲੂ ਨੇ, ਪਰ ਅਗਰ ਇਹਦਾ ਅਸੀਂ ਸਿਆਸੀ ਜਿਹੜਾ ਹੈਗਾ ਕੋਣ ਦੇਖੀਏ, ਸਿਆਸੀ ਕੋਣ ਇਹ ਹੈ ਕਿ ਜਦੋਂ ਹੁਣ ਅਮਿਤ ਸ਼ਾਹ ਜੀ ਨੇ ਸਪਸ਼ਟ ਕਹਿ ਦਿੱਤਾ ਇੱਕ ਤਰੀਕੇ ਨਾਲ ਬਲਵੰਤ ਸਿੰਘ ਰਾਜੋਆਣਾ ਦੇ ਦੇ ਮਸਲੇ ਤੇ, ਰਹਿਮ ਦੇ ਮਸਲੇ ਤੇ ਉਹਨਾਂ ਦਾ ਬਿਆਨ ਸਪਸ਼ਟ ਆ ਗਿਆ, ਤੇ ਹੁਣ ਜਿਹੜੀਆਂ ਗੱਠਜੋੜ ਦੀਆਂ ਗੱਲਾਂ ਚੱਲਦੀਆਂ ਸੀ ਉਹ ਮੈਨੂੰ ਲੱਗਦਾ ਹੈ ਰੁਕਾਵਟ ਪਏਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਲਗਾਤਾਰ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਹੈ ਔਰ ਭਾਰਤੀ ਜਨਤਾ ਪਾਰਟੀ ਇਸ ਵਕਤ ਰਿਹਾਈ ਦੇ ਮੂਡ ਦੇ ਵਿੱਚ ਨਹੀਂ ਦਿਖਦੀ। ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਕੁਝ ਮਹੀਨੇ ਨੇ ਔਰ ਆਪਸ ਦੇ ਵਿੱਚ ਤਾਲਮੇਲ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, ਹਾਲਾਂਕਿ ਇਹਦੀ ਸੰਭਾਵਨਾ ਹੁਣ ਹੋਰ ਘਟੀ ਹੈ। india ਗਠਬੰਧਨ ਤੋਂ ਬਾਅਦ ਇਹ ਲੱਗ ਰਿਹਾ ਸੀ ਕਿ bjp ਔਰ ਅਕਾਲੀ ਦਲ ਨੂੰ ਮਜਬੂਰੀ 'ਚ ਗੱਠਜੋੜ ਕਰਨਾ ਪਏਗਾ, ਪਰ ਤਿੰਨ ਸੂਬਿਆਂ ਦੀ ਜਿੱਤ ਤੋਂ ਬਾਅਦ bjp ਦੇ ਜਿਹੜੇ ਲੀਡਰ ਨੇ ਉਹ ਬਹੁਤ ਜ਼ਿਆਦਾ ਉਤਸ਼ਾਹ 'ਚ ਨੇ। ਭਾਵੇਂ punjab ਦੇ ਵਿੱਚ bjp ਕੋਲੇ ਜੇਤੂ ਲੀਡਰ ਨਹੀਂ ਹੈ, ਪਰ ਕੁਝ ਸੀਟਾਂ ਤੇ bjp ਇੱਕ ਵਾਰ ਫੇਰ ਜਿਹੜੇ ਸੈਲੀਬ੍ਰਿਟੀ ਨੇ ਜਾਂ ਮੰਨੇ ਪਰਮੰਨੇ ਲੋਕ ਨੇ ਉਹਨਾਂ ਨੂੰ ਲਿਆ ਸਕਦੀ ਹੈ। punjab ਦੇ ਦੋ ਗਾਇਕ ਨੇ ਜਿਨ੍ਹਾਂ ਨੂੰ punjab ਦੇ ਵਿੱਚ ਉਤਾਰਿਆ ਜਾ ਸਕਦਾ ਹੈ, ਮੰਨੇ ਪਰਮੰਨੇ ਦੇਸ਼ 'ਚ ਉਹ ਗਾਇਕ ਨੇ, ਉਹਨਾਂ ਨੂੰ punjab 'ਚ bjp ਲਿਆ ਸਕਦੀ ਹੈ, ਉਤਾਰ ਸਕਦੀ ਹੈ। ਸੋ bjp ਕਈ ਤਰ੍ਹਾਂ ਦੇ ਜਿਹੜੇ ਨਾਮੀ ਚਿਹਰੇ ਨੇ ਉਹਨਾਂ ਨੂੰ ਅੱਗੇ ਲਿਆ ਸਕਦੀ ਹੈ, ਪਰ ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਮੁੱਦਾ ਵੱਡਾ ਰੁਕਾਵਟ ਬਣ ਸਕਦਾ ਹੈ, ਕਿਉਂਕਿ ਇਸ ਵਿਰੋਧ 'ਚ ਅਗਰ ਅਕਾਲੀ ਦਲ ਗੱਠਜੋੜ ਲਈ ਵੀ ਹਾਮੀ ਭਰਦਾ ਹੈ ਤੇ ਫਿਰ ਜਿਹੜੇ ਵੱਡੀ ਗਿਣਤੀ ਜਿਹੜੇ ਮਨੁੱਖੀ ਅਧਿਕਾਰਾਂ ਦੀ ਵਕਾਲਤ ਕਰਨ ਵਾਲੇ ਲੋਕ ਨੇ ਉਹਨਾਂ ਦੀ ਨਾਰਾਜ਼ਗੀ ਲੈਣੀ ਪੈ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ। ਅਜਿਹੇ ਹਾਲਾਤਾਂ 'ਚ ਮੈਨੂੰ ਲੱਗਦਾ ਹੈ ਕਿ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਜਿਹੜਾ ਬਿਆਨ ਸਾਹਮਣੇ ਆਇਆ ਹੈ ਜਿਹੜਾ ਰਿਹਾਈਆਂ ਦੇ ਸਬੰਧ ਦੇ ਵਿੱਚ, ਉਸ ਤੋਂ ਬਾਅਦ ਇਸ ਗੱਠਜੋੜ 'ਚ ਵੀ ਹੁਣ ਮੈਨੂੰ ਕਿਤੇ ਨਾ ਕਿਤੇ ਰੁਕਾਵਟ ਪੈਂਦੀ ਨਜ਼ਰ ਆਉਂਦੀ ਹੈ। ਔਰ ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੀ ਬੈਠਕ ਵੀ ਕੱਲ੍ਹ ਹੋਈ ਹੈ, ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ, ਮੈਂ ਸੁਣ ਰਿਹਾ ਸੀ ਪਰਮਿੰਦਰ ਸਿੰਘ ਢੀਂਡਸਾ ਨੇ ਵੀ ਬਿਆਨ ਦਿੱਤਾ। ਉਹ ਕਹਿੰਦੇ ਇੱਕ ਕਮੇਟੀ ਬਣਾਈ ਗਈ ਹੈ ਔਰ ਜ਼ਿਲ੍ਹਾ ਪੱਧਰ ਤੇ ਫੀਡਬੈਕ ਲਈ ਜਾਏਗੀ, ਕਿਉਂਕਿ ਸੁਖਬੀਰ ਸਿੰਘ badal ਨੇ ਮੁਆਫੀ ਮੰਗੀ ਸੀ ਆਪਣੀ ਸਰਕਾਰ ਵੇਲੇ ਜੋ ਕੁਝ ਮਾਮਲੇ ਸਾਹਮਣੇ ਆਏ ਸੀ, ਔਰ ਉਸ ਤੋਂ ਬਾਅਦ ਉਹਨਾਂ ਦੀ ਇੱਕ ਅਪੀਲ ਵੀ ਸੀ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪੁਰਾਣੇ ਵੱਡੇ ਲੀਡਰ ਰਹੇ ਨੇ ਜਿਹੜੇ ਵੱਖ ਹੋਏ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨੇ ਖੁੱਲ੍ਹੀ ਅਪੀਲ ਕੀਤੀ ਸੀ ਕਿ ਅਗਰ ਉਹ ਆਉਣ ਤੇ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੀ ਤਕੜਾ ਹੋਏਗਾ ਤੇ ਜਿਹੜੀ ਪੰਜਾਬ ਦੇ ਵਿੱਚ ਪੰਥਕ ਮੁੱਦਿਆਂ ਦੀ ਲੜਾਈ ਹੈ ਉਹ ਵੀ ਤੱਕੜੀ ਹੋਏਗੀ। ਹੁਣ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਜ਼ਿਲ੍ਹਾ ਪੱਧਰ ਤੇ ਆਪਣੇ ਸੰਗਠਨ ਤੋਂ ਫੀਡਬੈਕ ਲਏਗਾ, ਉਸ ਤੋਂ ਬਾਅਦ ਕੋਈ ਫੈਸਲਾ ਕਰੇਗਾ। ਇਸ ਮਾਮਲੇ ਨੂੰ ਅਗਲੇ ਕੁਝ ਦਿਨ ਸਾਨੂੰ ਹੋਰ ਇੰਤਜ਼ਾਰ ਕਰਨਾ ਪਏਗਾ, ਪਰ ਸੰਭਾਵਨਾ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਜਾਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਅਕਾਲੀ ਦਲ ਦਾ ਰਲੇਵਾਂ ਹੋ ਸਕਦਾ ਆਪਸ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ 'ਚ ਦੂਸਰੀਆਂ ਧਿਰਾਂ ਦਾ ਰਲੇਵਾਂ ਹੋ ਸਕਦਾ, ਪਰ ਹਜੇ ਠੋਸ ਨਹੀਂ ਕਿਹਾ ਜਾ ਸਕਦਾ, ਕੁਝ ਦਿਨ ਦਾ ਇੰਤਜ਼ਾਰ ਕਰਨਾ ਪਏਗਾ। ਪਰ ਅਕਾਲੀ ਦਲ ਔਰ bjp ਦੇ ਗੱਠਜੋੜ ਦੇ ਵਿੱਚ ਜਿਹੜਾ ਅੜਿੱਕਾ ਹੈ, ਕੀ ਇਹ ਦੂਰ ਹੋਏਗਾ? ਹੁਣ ਇਹਦੇ ਤੇ ਵੀ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਨਜ਼ਰ ਰੱਖਣੀ ਪੈਣੀ ਹੈ।
dalla ਜੀ, ਗੱਲ ਕਰੀਏ ਜੇਕਰ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਦੇ ਅਹੁਦੇ ਤੇ ਸੀ, ਉਸ ਵੇਲੇ ਗੋਆ ਵਿੱਚ ਪੰਜਾਬ ਦੀ ਜਿਹੜੀ ਜ਼ਮੀਨ ਹੈ ਉਹ ਲੀਜ਼ ਤੇ ਦਿੱਤੀ ਗਈ ਸੀ ਤੇ ਇਹ ਮਾਮਲਾ ਜੋ ਹੈ ਵਿਜੀਲੈਂਸ ਨੇ ਫਿਰ ਇਸ ਉੱਪਰ ਨਜ਼ਰ ਲਗਾਈ, ਇਸ ਉੱਪਰ ਕਾਰਵਾਈ ਕੀਤੀ ਹੈ, ਕਰ ਰਹੇ ਨੇ, ਸਰਗਰਮ ਨਜ਼ਰ ਆ ਰਹੀ ਹੈ ਵਿਜੀਲੈਂਸ। ਇਸ ਮਾਮਲੇ ਦਾ ਅਪਡੇਟ ਵੀ ਅਸੀਂ ਜ਼ਰੂਰ ਚਾਹਾਂਗੇ ਕਿ ਇਸ ਦੀ ਜਾਣਕਾਰੀ ਤੁਸੀਂ ਦਰਸ਼ਕਾਂ ਨਾਲ ਸਾਂਝੀ ਕਰਿਓ।
ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਉਸ ਵੇਲੇ ਗੋਆ ਦੇ ਵਿੱਚ ਇੱਕ ਜਗ੍ਹਾ ਪੰਜਾਬ ਸਰਕਾਰ ਦੀ ਉਹਨੂੰ ਲੀਜ਼ ਤੇ ਦਿੱਤਾ ਗਿਆ ਸੀ। ਇਹ ਮਾਮਲਾ ਬਹੁਤ ਜ਼ਿਆਦਾ ਭਖਿਆ, ਭਗਵੰਤ ਮਾਨ ਹੋਣਾਂ ਨੇ ਜਦੋਂ ਇਹ ਮਾਮਲੇ ਨੂੰ ਉਜਾਗਰ ਕੀਤਾ, ਔਰ ਹਾਲਾਂਕਿ ਜਿਹੜੀ ਉਹ ਲੀਜ਼ ਸੀ ਉਹ ਰੱਦ ਕਰ ਦਿੱਤੀ ਗਈ ਸੀ ਔਰ ਇਹ ਦੱਸਿਆ ਗਿਆ ਕਿ ਇਹਦੇ ਨਾਲ ਸੂਬੇ ਦੇ ਮਾਲੀਏ ਨੂੰ ਭਾਰੀ ਨੁਕਸਾਨ ਹੋਇਆ, ਔਰ ਇਹਦੇ ਮਾਮਲੇ ਦੀ ਜਾਂਚ ਹੈ ਜਿਹੜੀ ਉਹ ਵੀ ਸੀਬੀਆਈ ਨੂੰ ਸੌਂਪੀ ਗਈ। ਹੁਣ ਸੀਬੀਆਈ ਨੇ ਮੁੱਖ ਮੰਤਰੀ ਤੋਂ ਇਸ ਮਾਮਲੇ ਦੇ ਵਿੱਚ ਕੁਝ ਅਫਸਰਾਂ ਦੀ ਸ਼ਮੂਲੀਅਤ ਨੂੰ ਲੈ ਕੇ ਜਾਂਚ ਪੜਤਾਲ ਦੀ ਇਜਾਜ਼ਤ ਮੰਗੀ ਸੀ, ਔਰ ਇਹ ਵੀ ਚਰਚਾਵਾਂ ਨੇ ਕਿ ਆਉਂਦੇ ਸਮੇਂ ਦੇ ਵਿੱਚ ਪਿਛਲੀ ਸਰਕਾਰ ਦੇ ਮੁੱਖ ਮੰਤਰੀ ਨੂੰ ਵੀ ਪੁੱਛਗਿੱਛ ਲਈ ਸੱਦਿਆ ਜਾ ਸਕਦਾ ਹੈ, ਪਰ ਇਹ ਮਾਮਲਾ ਆਉਂਦੇ ਦਿਨਾਂ ਦੇ ਵਿੱਚ ਹੋਰ ਵੱਡਾ ਵੀ ਹੋ ਸਕਦਾ ਹੈ ਤੇ ਹੋਰ ਸੁਰਖੀਆਂ ਵੀ ਫੜ ਸਕਦਾ ਹੈ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।